ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ twelfth class ਸਟੂਡੈਂਟਸ ਦੇ ਲਈ ਪੰਜਾਬੀ ਚੋਣਵੀਂ, ਪੰਜਾਬੀ ਲਿਟਰੇਚਰ, ਠੀਕ ਹੈ, ਪੰਜਾਬੀ ਲਿਟਰੇਚਰ ਦਾ ਆਪਾਂ syllabus ਲੈ ਕੇ ਆਏ ਹਾਂ, bimonthly syllabus। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ bimonthly test one ਸ਼ੁਰੂ ਹੋਣ ਜਾ ਰਹੇ ਨੇ। ਸੋ bimonthly test one ਦੇ ਵਿੱਚ ਜਿਹੜਾ ਤੁਹਾਡਾ syllabus ਰਹੂਗਾ ਸਾਰੇ ਸਬਜੈਕਟਸ ਦਾ, ਇਹ ਰਹੂਗਾ ਅਪ੍ਰੈਲ ਮਈ ਦਾ। ਅਪ੍ਰੈਲ ਮਈ ਦਾ ਤੁਹਾਡੇ ਨਾਲ ਆਪਾਂ syllabus ਡਿਸਕਸ ਕਰ ਰਹੇ ਹਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਤੇ ਸਟੂਡੈਂਟਸ, ਪੰਜਾਬੀ ਲਿਟਰੇਚਰ ਦਾ ਆਲਰੇਡੀ ਆਪਾਂ ਸਭ ਕੁਝ ਕਰਵਾਇਆ ਹੋਇਆ ਚੈਨਲ ਤੇ, ਤੇ ਤੁਸੀਂ ਮੈਂ ਪਲੇਲਿਸਟ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਅਕੋਰਡਿੰਗ ਟੂ syllabus, ਅਪ੍ਰੈਲ ਮਈ ਦੇ syllabus ਦੇ ਅਨੁਸਾਰ ਤੁਸੀਂ ਜਿਹੜੇ ਜਿਹੜੇ ਟੌਪਿਕਸ ਬਣਦੇ ਨੇ ਅਪ੍ਰੈਲ ਮਈ ਦੇ ਵਿੱਚ, ਉਹ ਵੀਡੀਓਜ਼ ਪਲੇਲਿਸਟ ਦੇ ਵਿੱਚ ਤੁਸੀਂ ਵਾਚ ਕਰ ਸਕਦੇ ਹੋ। ਆਪਾਂ ਨੇ ਟੋਟਲ ਹੀ ਸਭ ਕੁਝ ਅਪਲੋਡ ਕੀਤਾ ਹੋਇਆ ਬਾਏ। ਤੇ ਇਸ ਤੋਂ ਇਲਾਵਾ ਜਿਹੜੇ ਇਹਨਾਂ ਦਾ ਜਿਹੜੇ ਕਿ bimonthly ਜਿਹੜੇ ਟੈਸਟ ਹੋਣਗੇ, ਇਹਨਾਂ ਦਾ ਕਿਵੇਂ ਦਾ ਪੇਪਰ ਦਾ ਪੈਟਰਨ ਰਹੂਗਾ, ਟੈਸਟ ਦਾ ਪੈਟਰਨ ਰਹੂਗਾ, ਉਹ ਵੀ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਦੁਬਾਰਾ ਤੋਂ ਫਿਰ ਤੋਂ ਤੁਹਾਡੀ ਰਿਵੀਜ਼ਨ ਕਰਵਾਵਾਂਗੇ। ਬਾਕੀ ਤੁਸੀਂ ਟੌਪਿਕਸ ਦੇਖ ਸਕਦੇ ਹੋ। ਹਾਂਜੀ, ਅਪ੍ਰੈਲ ਮਈ ਦਾ syllabus ਪੰਜਾਬੀ ਚੋਣਵੀਂ। ਪਹਿਲਾਂ ਤਾਂ ਤੁਹਾਡੀ ਜਿਹੜੀ ਬੁੱਕ ਹੈ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ, ਇਸ ਦੇ ਵਿੱਚੋਂ ਸੂਫੀ ਕਾਵਿ ਦੇ ਵਿੱਚੋਂ ਸ਼ੇਖ ਫਰੀਦ, ਵਜੀਦ, ਸ਼ਾਹ ਹੁਸੈਨ, ਸੁਲਤਾਨ ਬਾਹੂ, ਇਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ, ਠੀਕ ਹੈ, ਤੇ ਇਹਨਾਂ ਦੇ ਵਿੱਚੋਂ ਕੇਂਦਰੀ ਭਾਵ, ਠੀਕ ਹੈ। ਅੱਗੇ ਗੁਰਮਤਿ ਕਾਵਿ ਦੇ ਵਿੱਚੋਂ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਇਹਨਾਂ ਬਾਰੇ ਜਿਹੜੇ ਕਿ ਇਹਨਾਂ ਦੇ ਜੋ ਬਾਣੀ ਦਿੱਤੀ ਹੋਈ ਹੈ ਉਹਨਾਂ ਦੀ ਵਿਆਖਿਆ ਪ੍ਰਸੰਗ ਸਹਿਤ, then ਇਸ ਤੋਂ ਇਲਾਵਾ ਇਹਨਾਂ ਦੇ ਕੇਂਦਰੀ ਭਾਵ ਗੁਰਮਤਿ ਕਾਵਿ ਦੇ ਵਿੱਚੋਂ, ਠੀਕ ਹੈ। ਅੱਗੇ ਆਪ ਬੀਤੀਆਂ, ਆਪ ਬੀਤੀਆਂ ਦੇ ਵਿੱਚੋਂ ਹੈਗਾ ਐਬਟਾਬਾਦ, ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ, ਧੂੜ ਭਰੇ ਰਾਹ, ਇਹਨਾਂ ਦੇ ਕੁਐਸਚਨ ਆਨਸਰ। ਸਾਹਿਤ ਬੋਧ ਦੇ ਵਿੱਚੋਂ ਹੈਗੇ ਨੇ ਕਵਿਤਾ ਕੀ ਹੈ, ਨਾਟਕ ਕੀ ਹੈ, ਛੰਦ, ਕਵਿਤਾ ਤੇ ਨਾਟਕ ਦੋਨੋਂ ਸਾਹਿਤ ਰੂਪ ਇਹ ਵੀ ਆਪਾਂ ਨੇ ਚੈਨਲ ਤੇ ਕਰਵਾਏ ਹੋਏ ਨੇ, ਠੀਕ ਹੈ। ਤੇ ਛੰਦ ਹੈਗੇ ਨੇ ਕਵਿਤ, ਕੋਰੜਾ, ਠੀਕ ਹੈ, ਦੋਹਰਾ ਤੇ ਚੌਪਈ, ਇਹ ਛੰਦ ਨੇ ਤੁਹਾਡੇ syllabus ਦੇ ਵਿੱਚ ਅਪ੍ਰੈਲ ਮਈ ਦੇ ਵਿੱਚ। ਇਹ ਤੁਹਾਡਾ syllabus ਆ। ਸੋ ਤੁਸੀਂ ਹੁਣ ਆਪਣੇ ਐਗਜ਼ਾਮ ਦੀ ਵਧੀਆ ਤਿਆਰੀ ਕਰੋ ਟੈਸਟਾਂ ਦੀ, ਠੀਕ ਹੈ। ਇਹ ਤੁਹਾਨੂੰ syllabus ਆਪਾਂ ਨੇ ਦੱਸਤਾ ਅਪ੍ਰੈਲ ਮਈ ਦਾ। Thanks.